ਰਾਣੇ ਜਿੱਥੇ ਕਿ ਇੱਕ ਗੱਡੀ ਜੋ ਦਰਖਤੇ ਨਾਲ ਟਕਰਾਈ ਆ ਜਿਸ ਦੇ ਵਿੱਚ ਪੰਜ ਪੰਜ ਜਾਨੇ ਮਜੂਦ ਸੀਗੇ ਗੱਡੀ ਦੇ ਵਿੱਚ ਗੱਡੀ ਦੀ ਤੁਹਾਨੂੰ ਦਿਖਾਉਣੀ ਆ ਤੇ ਜੋ ਗੱਡੀ ਦੇ ਵਿੱਚ ਸਵਾਰ ਸੀ ਉਹਨਾਂ ਨੂੰ ਤਾਂ ਐਂਬੂਲੈਂਸਾਂ ਦੇ ਰਾਹੀਂ ਚੱਕ ਕੇ ਸਿਵਲ ਹਸਪਤਾਲ ਵਿੱਚ ਖਿਲ ਜਾਇਆ ਜਾ ਰਿਹਾ ਹੈਗਾ ਮੈਨੂੰ ਰਸਤੇ ਦੇ ਵਿੱਚ ਦੋ ਐਂਬੂਲੈਂਸਾਂ ਮਿਲੀਆਂ ਸੀ ਸਹਾਰਾ ਵਾਲਿਆਂ ਦੀ ਤੇ ਚੜ੍ਹਦੀ ਗੱਲਾਂ ਦੀ ਤੇ ਤੁਹਾਨੂੰ ਤਸਵੀਰਾਂ ਦਿਖਾਉਣੀ ਆ ਗੱਡੀ ਦੀਆਂ ਜੋ ਗੱਡੀ ਤੇ ਜਮਾ ਚੱਕਣਾ ਚੂਰ ਹੋ ਚੁੱਕੀ ਹੈ ਗੱਡੀ ਗੱਡੀ ਦੇ ਤਾਂ ਰੰਗਲਾ ਦਾ ਬਾਹਲੇ ਪੰਜ ਜਾਨੇ ਹਾਂ ਤਿੰਨ ਚਾਰ ਦਾ ਤਿੰਨ ਚਾਰ ਦੀ ਡੈਥ ਹੋਗੀ ਬੰਦੇ ਬੰਦੇ ਸੀਗੇ ਬੁੜੀਆਂ ਸੀ ਬੁੜੀਆਂ ਵੀ ਸੀ ਬੰਦੇ ਬੁੜੀਆਂ ਵੀ ਬੰਦੇ ਵੀ ਕਿੱਥੋਂ ਦੇ ਇਹ ਪਰਿਵਾਰ ਆਣ ਵਾਲਾ ਚੰਦ ਬੰਦਾ ਕਿਹਨਾਂ ਦਾ ਪਰਿਵਾਰ ਆ ਇਹ ਹੈਗਾ ਯਾਰ ਕਿਨਾਂ ਦਾ ਇਹ ਜੀ ਪੈਸੇ ਅੱਛਾ ਅੱਛਾ ਉੱਥੇ ਢੇੜੇ ਲਾਉਂਦੇ ਵਿਆਹ ਸੀਗਾ ਅੱਛਾ ਵਿਆਹ ਸੀਗਾ ਤੇ ਗੱਡੀ ਕਿਹੜੇ ਲਾ ਰਹੀ ਸੀਗੀ ओके 택시 ਸੀ ਗੱਡੀ ਇਹ 택시 ਕੀਤੀ ਹੋਈ ਸੀ ਗੱਡੀ ਅੱਛਾ ਆਪਦੀ ਗੱਡੀ ਆਪਦੀ ਗੱਡੀ ਚੰਦ ਭਾਂ ਦੀ ਗੱਡੀ ਦੱਸੀ ਜਾ ਰਹੀ ਆ ਜੋ ਵਿਆਹ ਦੇ ਵਿੱਚ ਲੋਕਾਂ ਨੂੰ ਛੱਡਣ ਜਾ ਰਹੀ ਸੀ ਢੇੜੇ ਲਾ ਰਹੀ ਸੀ ਪਿੰਡ ਦੇ ਵਿੱਚੋਂ ਇਹ ਪਿੰਡ ਚੰਦਪਾਣ ਤੋਂ ਤੁਸੀਂ ਲਾਈਵ ਤਸਵੀਰਾਂ ਦੇ ਨਾਲ ਜੁੜੇ ਹੋ ਤੁਸੀਂ ਦੇਖੋ ਚੰਦਪਾਣ ਦੇ ਹੀ ਲੋਕ ਦੱਸੇ ਜਾ ਰਹੇ ਨੇ ਜਿਨ੍ਹਾਂ ਦੀ ਵਿੱਚੋਂ ਕੁਝ ਕੁ ਲੋਕਾਂ ਦੀ ਕਹਿੰਦੇ ਜਿਸ ਦੇ ਵਿੱਚ ਮੌਤ ਵੀ ਹੋ ਚੁੱਕੀ ਹੈ ਡੈਥ ਹੋ ਚੁੱਕੀ ਹੈ ਜਿਨ੍ਹਾਂ ਦੀ ਉੱਧਰ 108 ਆ ਲੈਦੀ ਐਮਬੂਲੈਂਸ ਵੀ ਖੜੀ ਆ ਉਹ ਵੀ ਮੌਕੇ ਤੇ ਪਹੁੰਚ ਚੁੱਕੀ ਆ ਤੇ ਦੋ ਐਮਬੂਲੈਂਸਾਂ ਮੈਨੂੰ ਸੇਵ ਯਾਲਾ ਤੋਂ ਜੈਤੋ ਰੋਡ ਤੇ ਵੀ ਮਿਲ ਗੀਆਂ ਜਦੋਂ ਮੈਂ ਆ ਰਿਹਾ ਸੀ ਮੈਨੂੰ ਕਿਸੇ ਨੇ ਫੋਨ ਕਰ ਰਿਹਾ ਸੀ ਦੱਸਿਆ ਵੀ ਬਹੁਤ ਹੀ ਭਿਆਨਕ ਐਕਸੀਡੈਂਟ ਹੋਇਆ ਚੰਦਪਾਣ ਵਿਖੇ ਇਹ ਚੰਦਪਾਣ ਦੇ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਗੱਡੀ ਬਿਲਕੁਲ ਹੀ ਚੱਕਣਾ ਚੂਰ ਹੋ ਗਈ ਹੈ ਸੱਤ ਅੱਠ ਲੋਕ ਸਵਾਰ ਦੱਸੀ ਜਾ ਰਹੇ ਨੇ ਇਸ ਦੇ ਵਿੱਚ ਜੋ ਲੋਕ ਇੱਥੇ ਮੌਜੂਦ ਨੇ ਉਹਨਾਂ ਦੇ ਵੱਲੋਂ ਤੁਹਾਨੂੰ ਤਸਵੀਰਾਂ ਦਿਖਾਉਣੇ ਆ ਚੰਦਪਾਣ ਤੋਂ ਜੋ ਗੱਡੀ ਦਾ ਐਕਸੀਡੈਂਟ ਹੋਇਆ ਗੱਡੀ ਬਿਲਕੁਲ ਹੀ ਚੱਕਣਾ ਚੂਰ ਹੋ ਚੁੱਕੀ ਹੈ ਇਹ ਗੱਡੀ ਆ ਤੋ ਬਾਈਦਿਆਂ ਦੇ ਨਾਲ ਟਕਰਾਈ ਹੈ ਗੱਡੀ ਬਾਹਨ ਦੇ ਵਿੱਚ ਬਿਲਕੁਲ ਗੱਡੀ ਖਤਮ ਹੋ ਗਈ ਹੈ ਚਕਨਾ ਚੂਰ ਹੋ ਗਈ ਗੱਡੀ ਦਾ ਨੰਬਰ ਹੈ HR26AF3387 ਜੋ ਪੁਲਿਸ ਅਧਿਕਾਰੀਆ ASI ਕਬਾਲ ਸਿੰਘ ਵੀ ਮੌਕੇ ਤੇ ਮੌਜੂਦ ਨੇ ਇਹ ਪਿੰਡ ਵਾਸੀ ਵੀ ਵੱਡੀ ਗਿਣਤੀ ਵਿੱਚ ਹਾਜ਼ਰ ਆ ਤੁਸੀਂ ਦੇਖ ਰਹੇ ਹੋ ਇੱਥੇ ਪੁਲਿਸ ਪਾਰਟੀ ਆਪਣੇ ਵੱਲੋਂ ਕਾਰਵਾਈ ਕਰ ਰਹੀ ਹੈ ਪਿੰਡ ਚੰਦਪਾਣ ਚੰਦਪਾਣ ਦੇ ਲੋਕ ਦੱਸੇ ਜਾ ਰਹੇ ਨੇ ਵੀ ਕਿਸੇ ਵਿਆਹ ਸਮਾਗਮ ਦੇ ਵਿੱਚ ਸ਼ਾਮਲ ਹੋਣ ਲਈ ਜਾ ਰਹੇ ਸਨ ਦੋ ਐਂਬੂਲੈਂਸਾਂ ਸਾਨੂੰ ਰਸਤੇ ਦੇ ਵਿੱਚ ਸਹਾਰਾ ਆਣ ਦੀ ਚੜ੍ਹਦੀ ਕਲਾ ਵੈਲਫੇਅਰ ਸਟਾਫਰਾਂ ਦੀ ਮਿਲਿਆ ਜੋ ਜ਼ਖਮਾਂ ਨੂੰ ਲੈ ਕੇ ਜਾ ਰਹੇ ਸੀ ਤਸਵੀਰਾਂ ਦਿਖਾਉਣੇ ਬਹੁਤ ਹੀ ਭਿਆਨਕ ਐਕਸੀਡੈਂਟ ਹੋਇਆ ਜੋ ਚੰਦਪਾਣ ਵਿਖੇ ਸਫਾਈਦਾਂ ਦੇ ਨਾਲ ਗੱਡੀ ਟਕਰਾਈ ਹੈ ਓਏ ਸਰਪੰਚ ਸਾਹਿਬ ਸਾਡੇ ਨਾਲ ਨੇ ਸਰਪੰਚ ਸਾਹਿਬ ਕੀ ਕਹਿਣਾ ਚਾਹੁੰਦੇ ਹੋ ਕਿਥੋਂ ਦੇ ਲੋਕ ਸੀਗੇ ਕੌਣ ਸੀਗੇ ਗੱਡੀ ਦੇ ਵਿੱਚ ਜੀ ਜੀ ਇਹ ਪੈਂਟ ਪੈਂਟ ਚੰਦ ਪਾਉਂਦੀ ਸੀ ਮੇਰੀ ਪੈਂਟ ਦੀ ਸੀਗੇ ਬਾਈ ਜੀ ਬਹੁਤ ਮਾੜਾ ਕੰਮ ਹੋਇਆ ਵਿਆਹ ਤੇ ਚੱਲੀ ਸੀ ਬਾਈ ਜੀ ਵਿਆਹ ਤੇ ਕਿੰਨੇ ਜਣਿਆਂ ਦੀ ਡੈਥ ਹੋ ਚੁੱਕੀ ਹੈ ਹੁਣ ਤੱਕ ਤਿੰਨ ਤਿੰਨ ਜਣਿਆਂ ਦੀ ਡੈਥ ਹੋ ਗਈ ਕੌਣ ਕੌਣ ਸੀ ਕੋਈ ਲੇਡੀਜ਼ ਸੀ ਇੱਕ ਮੁੰਡਾ ਸੀਗਾ ਹਾਂਜੀ ਇੱਕ ਮੁੰਡੇ ਦੀ ਵੱਡੀ ਮੰਮਾ ਸੀਗੀ ਤੇ ਇੱਕ ਭਾਰੋ ਜੀ ਦੀ ਬੁਣਾਰ ਕੋਟ ਵਾਲੀ ਤੇ ਕਿੰਨੇ ਜਣੇ ਜ਼ਖਮੀ ਆ ਜਣੀ ਦੀ ਤਿੰਨ ਤਾਂ ਡੈੱਡ ਬੋਡ ਨੇ ਹੋਣਾ ਤੇ ਚਾਰ ਘਮੀਂਆਂ ਗੰਭੀਰਾ ਸਾਰਿਆਂ ਨੂੰ ਲੈ ਗਏ ਬੁੱਲੇ ਸਾਰੇ ਸਾਜੇ ਭਾਈ ਯਾਤਰੀਆਂ ਦੇ ਸਫਰਾਂ ਦੇ ਜਿਨ੍ਹਾਂ ਨੇ ਫੇਰਾਂ ਨੇ ਆਪ ਦੀ ਐਕਸੀਡੈਂਟ ਹੋਇਆ ਕਾਦੇ ਨਾਲ ਆ ਇਹ ਉਹ ਵੀਰੇ ਬੱਸ ਪ੍ਰਮਾਤਮਾ ਨੂੰ ਹੀ ਪਤਾ ਹੈ ਇਹ ਆਪ ਹੀ ਗੱਡੀ ਤੋਂ ਤਾਂ ਆਪ ਹੀ ਕੰਟਰੋਲ ਨਹੀਂ ਹੋਈ ਤੇਜ਼ ਸੀ ਗੱਡੀ ਗੱਡੀ ਤੇਜ਼ ਸੀ ਤਾਂ ਕੰਟਰੋਲ ਨਹੀਂ ਹੋਈ ਕੰਟਰੋਲ ਨਹੀਂ ਹੋਈ ਪਿੰਡ ਵਾਲੇ ਪਾਸਿਓਂ ਜਿੱਥੋਂ ਨੂੰ ਜਾ ਰਹੀ ਸੀ ਗੱਡੀ ਉਹ ਵਿਆਹ ਸਮਾਗਮ ਚ ਬਹੁਤ ਮਾੜੀ ਗੱਲ ਹੋਈ ਆ ਬਹੁਤ ਹੀ ਮਾੜਾ ਜਿਹੜਾ ਹਾਸਾ ਹੋ ਜਾਣਾ ਜਿੰਦਗੀ ਤੇ ਨਹੀਂ ਬਹੁਤ ਆਉਂਦਾ ਏ ਚੰਦਪਾਣ ਦੀ ਗੱਡੀ ਦੱਸੀ ਜਾ ਰਹੀ ਹੈ ਇੱਕ ਵਿਆਹ ਸਮਾਗਮ ਦੇ ਵਿੱਚ ਗੱਡੀ ਜਾ ਰਹੀ ਸੀਗੀ ਜੋ ਲੋਕ ਇਸ ਦੇ ਵਿੱਚ ਬੈਠੇ ਸੀ 2 ਤੋਂ 3 ਲੋਕਾਂ ਦੀ ਮੌਤ ਦੱਸੀ ਜਾ ਰਹੀ ਹੈ ਕਿ ਹੋ ਚੁੱਕੀ ਹੈ 3 ਤੋਂ 4 ਦੇ ਕਰੀਬ ਜ਼ਖਮੀ ਦੱਸੇ ਜਾ ਰਹੇ ਨੇ ਵੀ ਜ਼ਖਮੀ ਵੀ ਨੇ ਲੋਕ ਤੁਹਾਨੂੰ ਤਸਵੀਰਾਂ ਦਿਖਾ ਰਹੇ ਆ ਚੰਦਪਾਣ ਦੀਆਂ ਇਹ ਲਾਈਵ ਤਸਵੀਰਾਂ ਨੇ ਜੋ ਤੁਸੀਂ ਦੇਖ ਰਹੇ ਹੋ ਪਿੰਡ ਚੰਦਪਾਣ ਵਿਖੇ 10 ਤੋਂ 15 ਮਿੰਟ ਪਹਿਲਾਂ ਇੱਕ ਐਕਸੀਡੈਂਟ ਹੋਇਆ ਰੋਡ ਐਕਸੀਡੈਂਟ ਦੇ ਵਿੱਚ ਤਿੰਨ ਤੋਂ 2 ਤੋਂ 3 ਲੋਕਾਂ ਦੀ ਮੌਤ ਹੋ ਚੁੱਕੀ ਹੈ